ਅੱਜ ਦਾ ਵਿਸ਼ਾ ਆਲੂ ਦੇ ਗੁਣ। ਆਮ ਕਰਕੇ ਸਭ ਸੋਚਦੇ ਹਨ ਕਿ ਆਲੂ ਖਾਣ ਨਾਲ ਮੋਟਾਪਾ ਆਉਂਦਾ ਹੈ, ਪਰੰਤੂ ਆਲੂ ਸਿਰਫ ਤਲ ਕੇ ਖਾਣ ਨਾਲ ਹੀ ਮੋਟਾਪਾ ਆਉਂਦਾ ਹੈ। ਉਸ ਦੇ ਬਿਨਾਂ ਆਲੂ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਜਾਣੋ, ਆਲੂ ਖਾਣ ਨਾਲ ਕਬਜ਼ ਦੂਰ ਅਤੇ ਪਾਚਨ ਸ਼ਕਤੀ ਵੱਧਦੀ ਹੈ। ਆਲੂ ਖਾਣ ਨਾਲ ਯਾਦਾਸ਼ਤ ਵੱਧਦੀ ਹੈ ਅਤੇ ਦਿਮਾਗ ਨੂੰ ਤਾਕਤ ਮਿਲਦੀ ਹੈ। ਆਲੂ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਆਲੂ ਵਿੱਚ ਮੌਜੂਦ ਤੱਤ ਚਮੜੀ ਨੂੰ ਠੀਕ ਰੱਖਦੇ ਹਨ। ਆਲੂ ਖਾਣ ਨਾਲ ਦੰਦਾਂ ਦਾ ਦਰਦ ਠੀਕ ਹੁੰਦਾ ਹੈ ਅਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇੱਕ ਜ਼ਰੂਰੀ ਗੱਲ, ਸ਼ੂਗਰ ਵਾਲੇ ਰੋਗੀ ਨੂੰ ਆਲੂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਆਪਣੇ ਸੁਝਾਅ ਦੇਣ ਲਈ ਵੀਡੀਓ ਥੱਲੇ ਕਮੈਂਟ ਜ਼ਰੂਰ ਕਰੋ। ਵੀਡੀਓ ਵੇਖਣ ਦੇ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।